Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਬਿਜਲੀ ਬੋਰਡ ਡੈਥ ਕੇਸ ਦੇ ਮ੍ਰਿਤਕ ਆਸ਼ਰਿਤ ਸੰਘਰਸ਼ ਕਮੇਟੀ। ਸਾਡੇ ਫਾਦਰ ਸਾਹਿਬ ਬਿਜਲੀ ਬੋਰਡ 'ਚ ਡਿਊਟੀ ਕਰਦੇ ਸੀ। ਉਹਨਾਂ ਦੀ ਡਿਊਟੀ ਦੇ ਦੌਰਾਨ ਉਹਨਾਂ ਦੀ ਡੈਥ ਹੋ ਗਈ ਸੀ ਤੇ ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਨੌਕਰੀਆਂ ਦਿੱਤੀਆਂ ਜਾਣ, ਜਦ ਕਿ ਪਹਿਲਾਂ 2002 ਤੋਂ ਲੈ ਕੇ ਤੇ 2010 ਤੱਕ ਇਹ ਨੌਕਰੀਆਂ ਬੰਦ ਕੀਤੀਆਂ ਸੀਗੀਆਂ ਤੇ ਉਸ ਤੋਂ ਬਾਅਦ 2011 ਤੋਂ ਲੈ ਕੇ 2020 ਤੱਕ ਇਹ ਨੌਕਰੀਆਂ ਖੋਲ੍ਹ ਦਿੱਤੀਆਂ ਗਈਆਂ, ਪਰ ਸਾਡੇ 2010, 2 ਤੋਂ ਲੈ ਕੇ 10 ਤੱਕ ਸਾਡੇ ਕੇਸ ਬੰਦ ਕੀਤੇ ਸੀ ਤੇ ਹੁਣ ਆਪਣੀ ਕਾਂਗਰਸ ਸਰਕਾਰ ਨੇ ਬੰਦ ਕੀਤੇ ਹੋਏ ਤੇ ਇਹਨਾਂ ਨੇ ਆਪਣੀ ਆਮ ਆਦਮੀ ਪਾਰਟੀ ਸਰਕਾਰ ਨੇ ਸਾਡੇ ਕੇਸ ਖੋਲ੍ਹ ਦਿੱਤੇ ਗਏ ਤੇ ਇਹ ਪਾਲਿਸੀ 2022 ਦੇ ਵਿੱਚ ਇਹਨਾਂ ਨੇ ਲਾਗੂ ਕੀਤੀ ਤੇ ਉਸ ਤੋਂ ਬਾਅਦ ਸਾਡਾ ਕੇਸ ਅਪਲਾਈ ਵੀ ਕਰਤੇ, ਅਸੀਂ ਆਨਲਾਈਨ ਅਪਲਾਈ ਵੀ ਕੀਤਾ, ਪਰ ਸਾਨੂੰ ਮੈਰਿਡ ਹੋਣ ਦੇ ਨਾਤੇ ਇਹਨਾਂ ਨੇ ਸਾਨੂੰ ਆਬਜੈਕਸ਼ਨ ਲਗਾ ਕੇ ਸਾਨੂੰ ਚਿੱਠੀਆਂ ਕੱਢ ਦਿੱਤੀਆਂ ਗਈਆਂ ਕਿ ਤੁਸੀਂ ਮੈਰਿਡ ਹੋ। ਤੇ ਅਸੀਂ ਇਹੀ ਸਰਕਾਰ ਤੋਂ ਗੁਜ਼ਾਰਿਸ਼ ਚਾਹੁੰਦੇ ਹਾਂ ਵੀ ਸਾਨੂੰ ਸਾਡਾ ਹੱਕ, ਸਾਡੇ ਪਿਤਾ ਦਾ ਹੱਕ ਦਿੱਤਾ ਜਾਵੇ।
ਮੈਂ ਇਸ ਯੂਨੀਅਨ ਦੀ ਸੂਬਾ ਪ੍ਰਧਾਨ ਹੋਣ ਨਾਤੇ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜੋ ਕੁੜੀਆਂ ਮੁੰਡਿਆਂ ਦੇ ਵਿੱਚ ਫਰਕ ਕੀਤਾ ਗਿਆ ਕਿ ਉਹਨੂੰ ਦੂਰ ਕੀਤਾ ਜਾਵੇ। ਅਸੀਂ ਹੁਣ ਤੱਕ ਬਹੁਤ ਜ਼ਿਆਦਾ ਸਰਕਾਰਾਂ ਦੀਆਂ ਮਿੰਨਤਾਂ ਕਰ ਲਈਆਂ, ਹਰ ਇੱਕ ਮਤਲਬ ਮੰਤਰੀ ਨੂੰ ਮਿਲ ਲਏ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਡੀ ਲਾਸਟ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਕਿ ਸਾਡੇ ਇਹ ਸੁਣਵਾਈ ਕੀਤੀ ਜਾਵੇ ਕਿ ਮੁੰਡੇ ਕੁੜੀਆਂ ਵਾਲਾ ਫਰਕ ਆ ਜਿਹੜਾ ਦੂਰ ਕੀਤਾ ਜਾਵੇ, ਕਿਉਂਕਿ ਸਟੇਜਾਂ ਤੇ ਖੜ੍ਹ ਕੇ ਤਾਂ ਹਰ ਇੱਕ ਕੋਈ ਬੋਲ ਪੈਂਦਾ, ਹਰ ਇੱਕ ਸਰਕਾਰ ਦੇ ਬੋਲਦੇ ਨੇ ਕਿ ਬੇਟੀ ਬਚਾਓ, ਬੇਟੀ ਪੜ੍ਹਾਓ, ਪਰ ਇਹ ਸਾਨੂੰ ਦਿਖਦਾ ਨਹੀਂ ਕਿਤੇ ਕਿ ਬੇਟੀ ਵਾਲਾ, ਕਿਉਂਕਿ ਫਰਕ ਇੰਨਾ ਵੱਡਾ ਕੀਤਾ ਗਿਆ ਕਿ ਸਾਨੂੰ ਵੀ ਨੌਕਰੀ ਦੇਣ ਦੇ ਵਿੱਚ ਕਿ ਹਾਂ ਵੀ ਸਾਨੂੰ ਲੈਟਰ ਭੇਜਦੇ ਘਰੇ ਕਿ ਤੁਸੀਂ ਵਿਆਹੀਆਂ ਹੋਣ ਕਰਕੇ ਨੌਕਰੀ ਨਹੀਂ ਲੈ ਸਕਦੀਆਂ। ਇਹ ਬਹੁਤ ਵੱਡਾ ਮਤਲਬ ਉਹ ਆ, ਜਿਹਨੂੰ ਵੀ ਅਸੀਂ ਦੱਸਦੇ ਹਾਂ ਬਹੁਤ ਅਜੀਬ ਲੱਗਦਾ, ਸੁਣਨ ਵਾਲੇ ਨੂੰ ਵੀ ਬੜਾ ਅਜੀਬ ਲੱਗਦਾ ਕਿ ਹਾਂ ਵੀ ਸਰਕਾਰਾਂ ਤਾਂ ਇੰਨਾ ਉਹ ਕਰਦੀਆਂ ਨੇ ਕਿ ਬੇਟੀ ਬਚਾਓ, ਬੇਟੀ ਪੜ੍ਹਾਓ, ਪਰ ਇਹ ਚੀਜ਼ਾਂ ਦੇਖਣ ਨੂੰ ਅਸਲ 'ਚ ਨਹੀਂ ਮਿਲੀਆਂ ਹੈਗੀਆਂ ਹਜੇ ਸਾਨੂੰ। ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਸਰਕਾਰ ਨੂੰ ਕਿ ਹੁਣ ਬਹੁਤ ਸਮਾਂ, ਕਿਉਂਕਿ ਸਾਡੀਆਂ ਉਮਰਾਂ ਵੀ ਲੰਘਦੀਆਂ ਜਾ ਰਹੀਆਂ ਨੇ, ਕਿ ਸਾਡਾ ਇਹ ਹੱਲ ਕੀਤਾ ਜਾਵੇ ਇੱਕ ਦੋ ਆਉਣ ਵਾਲੀ ਕੈਬਨਿਟ ਦੇ ਵਿੱਚ, ਤੇ ਅਸੀਂ ਬਹੁਤ ਧੰਨਵਾਦੀ ਹੋਵਾਂਗੇ ਸਰਕਾਰ ਦੇ, ਕਿਉਂਕਿ ਇਕੱਲੀਆਂ ਵੋਟਾਂ ਮੁੰਡਿਆਂ ਨੇ ਨਹੀਂ ਪਾਈਆਂ ਹੈਗੀਆਂ ਕਿ ਜੋ ਮੁੰਡਿਆਂ ਨੂੰ ਹੱਕ ਮਿਲਣ, ਕੁੜੀਆਂ ਨੇ ਵੀ ਵੋਟਾਂ ਪਾਈਆਂ ਨੇ ਤਾਂ ਸਰਕਾਰ ਬਣੀ ਆ, ਕਿਉਂਕਿ ਹਰ ਪਰਿਵਾਰ ਦੇ ਵਿੱਚ ਜੇ ਦੋ ਜੈਂਟਸ ਹੋਣਗੇ ਤਾਂ ਚਾਰ ਲੇਡੀਜ਼ ਹੋਣਗੀਆਂ ਹੀ ਹੋਣਗੀਆਂ। ਕਿ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਵੋਟਾਂ ਸਭ ਨੇ ਪਾਈਆਂ ਨੇ ਰਲ ਮਿਲ ਕੇ, ਕਿ ਅਸੀਂ ਬਹੁਤ ਜ਼ੋਰ ਲਾ ਕੇ ਸਰਕਾਰ ਬਣਾਈ ਹੈ, ਕਿ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡਾ ਮਸਲਾ ਹੱਲ ਕੀਤਾ ਜਾਵੇ।
ਤੇ ਬਿਜਲੀ ਬੋਰਡ ਦੇ ਵਿੱਚ ਜੀ ਮੇਰੇ ਫਾਦਰ ਸਾਹਿਬ ਜੌਬ ਕਰਦੇ ਸੀ, ਉਹਨਾਂ ਦੀ ਜੌਬ ਕਰਦੇ ਦੌਰਾਨ ਡੈਥ ਹੋ ਗਈ ਸੀ। ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਸਰਕਾਰ ਆ ਜਿਹੜੀ, ਤੇ ਉਹ ਸਾਨੂੰ ਨਾ ਲੈਟਰ ਕੱਢ ਰਹੀ ਹੈਗੀ ਵੀ ਤੁਸੀਂ ਮੈਰਿਡ ਹੋ ਤੇ ਤੁਹਾਨੂੰ ਜੌਬ ਨਹੀਂ ਦਿੱਤੀ ਜਾਊਗੀ, ਤੁਸੀਂ ਮੈਰਿਡ ਹੋ, ਤੁਸੀਂ ਆਪਦੇ ਹਸਬੈਂਡ ਤੇ ਡਿਪੈਂਡਡ ਹੋ। ਜਦੋਂ ਕਿ ਅਸੀਂ 2005 ਦੇ ਵਿੱਚ ਅਨਮੈਰਿਡ ਸੀਗੇ ਜਦੋਂ ਮੇਰੇ ਪਾਪਾ ਦੀ ਡੈਥ ਹੋਈ ਸੀਗੀ, ਤੇ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਅਸੀਂ ਅਨਮੈਰਿਡ ਹੁੰਦੇ ਸੀ। ਤੇ ਸਾਨੂੰ ਆਪਦੀ ਮਾਂ, ਮੇਰੀ ਮਾਂ ਬਾਪ ਨੇ ਸਾਨੂੰ, ਮੇਰੀ ਮਾਂ ਨੇ ਬਹੁਤ ਔਖੇ ਪਾਲਿਆ ਗਿਆ ਤੇ ਅਸੀਂ ਆਪਦੇ ਪਾਪਾ ਤੋਂ ਬਿਨਾਂ ਬਹੁਤ ਔਖੀ ਜ਼ਿੰਦਗੀ ਕੱਢੀ ਹੈ ਜੀ। ਸਾਨੂੰ ਪਤਾ ਜੀ, ਸਾਡੀ ਸਾਰੀ ਭੈਣਾਂ ਨੂੰ ਪਤਾ ਵੀ ਆਪਦੇ ਮਾਂ ਬਾਪ ਬਿਨਾਂ ਕਿਵੇਂ ਜ਼ਿੰਦਗੀ ਕੱਢਣੀ, ਉਹ ਬਹੁਤ ਜ਼ਿਆਦਾ ਔਖਾ ਜੀ। ਤੇ ਸਾਨੂੰ ਸਾਡਾ ਹੱਕ ਬਣਦਾ ਹੱਕ ਦਿਵਾਇਆ ਜਾਵੇ। ਸਾਨੂੰ ਸਾਡੇ ਆਹ ਵਾਲੀ ਸਰਕਾਰ ਤੋਂ ਬਹੁਤ ਉਮੀਦਾਂ ਨੇ। ਸਾਨੂੰ ਬਹੁਤ ਸਾਰੀਆਂ ਨੇ ਵੋਟ ਪਾਈ ਹੈ, ਸਾਰੀ ਕੁੜੀਆਂ ਨੇ ਮੁੰਡਿਆਂ ਦੇ ਬਰਾਬਰ ਵੋਟ ਪਾਈ ਹੈਗੀ। ਸਾਨੂੰ ਸਾਡਾ ਆਪਦਾ ਹੱਕ ਜਲਦੀ ਤੋਂ ਜਲਦੀ ਦਿਵਾਇਆ ਜਾਵੇ। ਸਾਨੂੰ ਆਉਣ ਵਾਲੀ ਕੈਬਨਿਟ ਦੇ ਵਿੱਚ ਸਾਡਾ ਮਸਲਾ ਜਲਦੀ ਤੋਂ ਜਲਦੀ ਹੱਲ ਕਰਵਾਇਆ ਜਾਵੇ।